ਸਰ ਆਪਣਾ ਨਾਮ ਜੀ ਮੇਰਾ ਨਾਮ ਹਰਦੀਪ ਸਿੰਘ ਆ ਜੀ ਜਿਹੜੀ ਰਾਤ ਹੋਈ ਆ ਕਿ ਬਾਰਦਰ ਸਰ ਪਤਾ ਨਹੀਂ ਹੁਣ ਬੰਦੇ ਕੌਣ ਸੀ ਅਣਪਛਾਤੇ ਬੰਦੇ ਕੋਈ ਆਏ ਸੀ ਤਾਂ ਉਧਰ ਆਪਣੇ ਘਰੇ ਲੇਡੀ ਸੰਗੀਤ ਸੀਗਾ ਉਹ ਚ ਬਿਜ਼ੀ ਸੀਗੇ ਅੱਲੇ ਅਸੀਂ 10 15 ਮਿੰਟ ਪਹਿਲਾਂ ਗੱਡੀ ਤੇ ਖੜੀ ਕੀਤੀ ਆ ਉਹ ਤੋਂ ਬਾਅਦ ਉਹ ਭਈਏ ਡੈਕੋਰੇਸ਼ਨ ਕਰਨ ਆਏ ਸੀਗੇ ਉਹਨਾਂ ਨੇ ਜਾ ਕੇ ਦੱਸਿਆ ਵੀ ਪੰਜ ਸੱਤ ਬੰਦੇ ਆਏ ਗੱਡੀ ਚ ਉਹਨਾਂ ਨੇ ਆ ਕੇ ਗੰਨ ਤੱਕ ਕੇ ਗੱਡੀ ਦੀ ਭੰਨ ਤੋੜ ਵੀ ਕੀਤੀ ਆ ਉਹਨਾਂ ਨੂੰ ਡਰਾਇਆ ਧਮਕਾਇਆ ਮੇਜੇ ਤੁਸੀਂ ਕੁਝ ਭਜੋ ਇਹ ਤੁਹਾਨੂੰ ਥੋੜੀ ਗੋਲੀ ਮਾਰ ਦੇਗਾ ਅਸੀਂ ਤੇ ਕੋਈ ਫਾਇਰ ਵੀ ਹੋਇਆ ਸੀਗਾ ਸਰ ਸਾਡੇ ਸੁਣ ਲੇ ਚ ਤਾਂ ਨਹੀਂ ਆਇਆ ਹੁਣ ਉਹ ਦੱਸਦੇ ਪਏ ਉਦੋਂ ਫਾਇਰ ਕਰਕੇ ਗਏ ਦੋ ਫਾਇਰ ਹਾਂਜੀ ਉਹ ਭਈਏ ਦੱਸਦੇ ਪਰ ਪੱਕਾ ਸਾਨੂੰ ਨੇਰ ਬਾਰੇ ਕੋਈ ਸ਼ੋਰ ਨਹੀਂ ਰੱਖਿਆ ਸਕਦੇ ਤੇ ਇਸ ਪਰਿਵਾਰ ਦੇ ਨਾਲ ਕੋਈ ਰੰਜਿਸ਼ ਸੀ ਉਹਨਾਂ ਦੀ ਕੋਈ ਸਰ ਕੁਝ ਨਹੀਂ ਕੋਈ ਕੁਝ ਕਹਿ ਨਹੀਂ ਸਕਦੇ ਆਪਾਂ ਕਿਉਂਕਿ ਸਾਡੇ ਪਰਿਵਾਰ ਨਾਲ ਕੋਈ ਰੰਜਿਸ਼ ਨਹੀਂ ਉਹਨਾਂ ਦੀ ਪਹਿਲਾਂ ਤੋਂ ਕਿਸੇ ਦੀ ਵੀ ਕੋਈ ਹੁਣ ਇਹ ਬੰਦਾ ਪਤਾ ਨਹੀਂ ਬੰਦਾ ਹੈ ਕੋਣੇ ਕੋਣ ਨਹੀਂ ਕਿੰਨੇ ਕੇ ਬੰਦੇ ਸੀ ਅਬਾਉਟ ਜਿਹੜੇ ਆਏ ਆ ਸਰ ਉਹ ਭਈਆ ਦਾ ਦੱਸਣ ਦਾ ਕੋ ਪੰਜ ਤੋਂ 6 ਬੰਦੇ ਸੀ ਕਾਰ ਦਾ ਵੀ ਪਤਾ ਲੱਗਿਆ ਕਿਹੜੀ ਸੀ ਕੋਈ ਜਾਂ ਕਿੱਦਾਂ ਉਹ ਤਾਂ ਜਦੋਂ ਬਾਅਦ ਚ ਅਸੀਂ ਸੀਸੀਟੀਵੀ ਫੁਟੇਜ ਦੇਖੀ ਆ ਉਹ ਤਾਂ ਜਿਹੜਾ ਉਹਦਾ ਉਹਦਾ ਸਮਾਨ ਚੱਕਿਆ ਕੰਨ ਦੇ ਲੱਗਣ ਤੋਂ ਬਾਅਦ ਉਹ ਟੋ ਉਸ ਗੱਡੀ ਦੀ ਕ੍ਰੋਮ ਪਲੇਟ ਦੂਜੀ ਆ ਪੱਟੀ ਆ ਇਹ ਜਿਹੜੇ ਬੰਦੇ ਕਿੱਥੋਂ ਐਂਟਰ ਹੋਏ ਕੁਛੇ ਦੇ ਬਾਰੇ ਇਹਦੇ ਬਾਰੇ ਸਰ ਕੁਝ ਨਹੀਂ ਕਿਹਾ ਜਾ ਸਕਦਾ ਜਿਹੜੀ ਕਾਰ ਆ ਤੁਹਾਡੀ ਅੰਦਰ ਪੰਨੀ ਉਹਨਾਂ ਨੇ ਅੰਦਰੋਂ ਸੇ ਖੜੀ ਆ ਸਰ ਕੀ ਮੰਗ ਕਰਦੇ ਆ ਤੇ ਮੰਗ ਸਾਨੂੰ ਇਨਸਾਫ ਮਿਲੇ ਹੋਰ ਅਸੀਂ ਕੀ ਕਰਾਂ ਸਰ ਹਾਂ ਜੀ ਕੋਈ ਰਾਤ ਲੜਾਈ ਝਗੜਾ ਕੋ ਕੁੱਟਮਾਰ ਕੋ ਬਾਰੇ ਦੱਸਿਓ ਕੀ ਗੱਲਬਾਤ ਹੋਈ ਆ ਸਰ ਕੁਛ ਨਹੀਂ ਐਸੇ ਫੰਕਸ਼ਨ ਚਲਾਉਣਾ ਚਾਹੁੰਦਾ ਸੀ ਲੇਡੀਜ਼ ਜਿਹੜਾ ਪਿੰਡ ਜੋ ਆਉਂਦੇ ਆ ਨਾ ਮਤਲਬ ਰਾਤ ਨੂੰ ਗੋਣ ਵਿਜੋਣਾ ਅਸੀਂ ਇੱਥੇ ਮਤਲਬ ਕਰਦੇ ਸੀਗੇ ਤੇ ਉਹ ਡੈਕੋਰੇਟ ਵਾਲੇ ਮੁੰਡੇ ਆਏ ਸੀ ਕਰਨ ਵਾਸਤੇ ਉਹਨਾਂ ਨੇ ਜਿੱਦਾਂ ਮਤਲਬ ਉਹ ਵਿਚਾਰਾ ਆਪਣਾ ਕੰਮ ਲੱਗੇ ਸੀ ਕਰਨ ਉਸੇ ਵੇਲੇ ਕਹਿੰਦੇ ਨਾ ਮਤਲਬ ਪਤਨੀ ਪੰਜ ਛੇ ਜਣੇ ਸੀਗੇ ਜਿੱਦਾਂ ਗੱਡੀ ਦੇ ਵਿੱਚ ਉਹਨਾਂ ਨੇ ਪਹਿਲਾਂ ਤਾਂ ਕੰਦਰ ਟੱਪ ਦੇ ਉੱਪਰ ਦੀ ਅੰਦਰੂ ਡੋਰ ਖੋਲੇ ਆ ਖੋਲ ਕੇ ਮੁੰਡਿਆਂ ਨੂੰ ਕਹਿੰਦੇ ਤੁਸੀਂ ਆਪਣੀ ਗੱਡੀ 'ਚ ਵਾਜੇ ਜਿਹੜੇ ਡੈਕੋਰੇਟ ਵਾਲੇ ਸੀਗੇ ਨਹੀਂ ਤਾਂ ਤੁਹਾਡੇ 'ਤੇ ਵੀ ਗੋਲੀ ਮਾਰਨੀ ਆ ਉਹ ਵਸ ਆਪਣੀ ਗੱਡੀ 'ਚ ਬੈਠ ਗਏ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਨਾ ਸਿਰ ਉਹਨਾਂ ਨੇ ਇਹ ਬੱਸਿਆ ਕਿ ਫਾਇਰ ਕੀਤੀ ਉਹਨਾਂ ਨੇ ਮਤਲਬ ਅਸੀਂ ਤਾਂ ਦੇਖਿਆ ਨਹੀਂ ਹੈਗਾ ਤੇ ਗਮਲੇ ਸੀਗੇ ਉਹ ਖੁੱਲਣਗੇ ਤੇ ਬਾਕੀ ਬਾਈਕ ਸਕੂਟਰੀਆਂ ਵਗੈਰਾ ਸੀਗੇ ਖੜੀਆਂ ਸਾਈਡ ਤੇ ਲੱਗੀਆਂ ਉਹ ਸਿੱਟ ਕਿਤੇ ਗੱਡੀ ਦਾ ਸ਼ੀਸ਼ਾ ਭੰਨ ਕੇ ਚਲ ਗਏ ਪਤਾ ਲੱਗਿਆ ਕਿਉਂ ਉਹਨਾਂ ਨੇ ਇਦਾਂ ਕੀਤਾ ਮਤਲਬ ਉਹਨਾਂ ਨੇ ਇਹ ਦੱਸਿਆ ਸਾਨੂੰ ਕਹਿੰਦੇ ਕਿ ਉਹ ਇਹ ਕਹਿ ਕੇ ਗਏ ਲਾਸਟ ਵਿੱਚ ਉਹਨਾਂ ਨੇ ਵੀਡੀਓ ਵੀ ਆਪਣੇ ਫੋਨ ਤੇ ਬਣਾਈ ਆ ਤੇ ਕਹਿੰਦੇ ਭਈ ਘਰ ਅਸੀਂ ਕਿਸੇ ਹੋਰ ਘਰ ਜਾਣਾ ਸੀਗਾ ਅਸੀਂ ਗਲਤ ਘਰ ਆ ਗਏ ਇਹ ਗੱਲ ਕਹਿ ਕੇ ਫਿਰ ਵਿਆਹ ਤੁਹਾਡੇ ਸੀਗਾ ਤੁਹਾਡਾ ਕੀ ਲੱਗਦਾ ਜੀ ਤੇ ਵਿਆਹ ਸੀ ਮੇਰੇ ਮਾਮੇ ਦੀ ਬੇਟੀ ਆ ਜੀ ਉਹਦੀ ਮੇਰੇ ਨਾਲ ਅੱਜ ਜਿੱਦਾਂ रिसेप्शन ਉਹਦੇ ਮੈਰਿਜ ਕੱਲ ਦੀ ਆ ਅੱਜ ਜਾਗੋ ਡੀਜ਼ ਵਗੈਰਾ ਅੱਜ ਆ ਹਾਂਜੀ ਤੇ ਜਿਹੜੀ ਗੱਡੀ ਖੜੀ ਆ ਇਹ ਗੱਡੀ ਉਹਨਾਂ ਦੀ ਆ ਇਹ ਗੱਡੀ ਜਿਹੜੀ ਸਾਡੀ ਮਾਮੀ ਆ ਨਾ ਜਿਹਦੇ ਮਤਲਬ ਬੇਟੀ ਦਾ ਵਿਆਹ ਹੈ ਉਹਨਾਂ ਦੀ ਫਰਾਦਾ ਜਿਸ ਕੁੜੀ ਦੇ ਮਾਮੇ ਦੀ ਗੱਡੀ ਸੀ ਜਿੱਦਾਂ ਉਹਨਾਂ ਨੇ ਪੰਨੇ ਇਹ ਗੱਡੀ ਹਾਂਜੀ ਉਹਨਾਂ ਦੀ ਗੱਡੀ ਤੇ ਸ਼ੀਸ਼ੇ ਪੰਨ ਕੇ ਗਏ ਆ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ ਅਸੀਂ ਤਾਂ ਇਹੀ ਕਹਿੰਦੇ ਆ ਭਈ ਜਿਨ੍ਹਾਂ ਨੇ ਵੀ ਇਹ ਜਿਹੜਾ ਵੀ ਸੀਗੇ ਇਹ ਕੁਛ ਕੀਤਾ ਉਹਨਾਂ ਨੂੰ ਤੁਸੀਂ ਜਲਦੋ ਜਲਦ ਉਹਨਾਂ ਨੂੰ ਫੜਾਓ ਹੜਾਓ ਨਾ ਇਹ ਇਦਾਂ ਅੱਜ ਇੱਥੇ ਹੋਇਆ ਕੱਲ ਨੂੰ ਕਿਸੇ ਹੋਰ ਘਰ ਵੀ ਹੋਊਗਾ ਇਸ ਕਰਕੇ ਸੇਫਤਾ ਹਜਕਲ ਕੋਈ ਹੈ ਨਹੀਂ ਕਾ ਘਰ ਦੇ ਵਿੱਚ ਸ਼ਰਮੇਵੇਂ ਕੰਮ ਕਰਕੇ ਗਏ ਆ ਕੱਲ ਨੂੰ ਕੀ ਕਰੋਗੇ ਤੁਸੀਂ ਹਨਾ ਇਹ ਤੁਸੀਂ ਮੈਂ ਇਹੀ ਮੰਗ ਕਰਦੀ ਆ ਜਿਹੜੇ ਵੀ ਸੀਗਾ ਉਹਨਾਂ ਨੂੰ ਛੇਤੀ ਤੋਂ ਛੇਤੀ ਤੁਸੀਂ ਫੜੋ ਤੇ ਬਾਕੀ ਲੇਡੀ ਦਾ ਵਿਆਹ ਮੈਰਜ ਵਾਲਾ ਘਰ ਵਾ ਕੱਲ ਨੂੰ ਅੱਜ ਕੀ ਪਤਾ ਅੱਜ ਵੀ ਇੱਕ ਪ੍ਰੋਗਰਾਮ ਆ ਕੋਈ ਹੋਰ ਨਾ ਹੰਗਾਵਾ ਕਰਨ ਹਨਾ ਅੱਛਾ ਇੱਕ ਹੋਰ ਦੱਸਿਓ ਜੇ ਤਾਂ ਤੁਸੀਂ ਇਹ ਗੋਲੀ ਦੀ ਗੱਲ ਕਰਦੇ ਆ ਕੋਈ ਆਵਾਜ਼ ਆਈ ਆ ਹਵਾਈ ਫੇਅਰ ਕੀਤਾ ਜਾ ਕੋਈ ਸਰ ਉਹ ਮੁੰਡੇ ਜਿਹੜੇ ਸਟੈਂਕਿਸ ਮੋਕੇ ਤੇ ਸੀ ਨਾ ਉਹਨਾਂ ਨੇ ਚੀਜ਼ਾਂ ਦੇਖੀਆਂ ਸੀ ਨਹੀਂ ਦੇਖੀਆਂ ਉਹਨਾਂ ਨੇ ਦੇਖੀਆਂ ਉਹ ਸਾਨੂੰ ਦੱਸ ਰਹੇ ਆ ਉਹ ਮੁੰਡੇ ਕਿੱਥੇ ਹੋਣੇ ਤੇ ਮੁੰਡੇ ਅਜੇ ਤੱਕ ਆਏ ਨਹੀਂ ਹੈਗੇ ਬਾਕੀ ਜੇ ਬਾਅਦ ਵਿੱਚ ਆਜੂਗੇ ਤਾਂ ਮੈਂ ਤੁਹਾਨੂੰ ਕਰ ਦਵਾਂਗੀ ਸਰ ਪਰ ਮੈਸੇਜ ਆਇਆ ਸੀਗਾ ਵੀ ਕਿਸੇ ਲੜਕੀ ਦਾ ਉੱਥੇ ਮੈਰਿਜ ਦਾ ਫੰਕਸ਼ਨ ਹੈਗਾ ਤੇ ਲੇਡੀ ਸੰਗੀਤ ਜਰਾ ਚੱਲ ਰਿਹਾ ਹੈ ਤੇ ਕੋਈ ਲੜਕੇ ਆਏ ਨੇ ਕਾਰ ਤੇ ਤੇ ਗਏ ਜਿਹੜੀ ਉਹਨਾਂ ਦੇ ਘਰ ਖੜੀ ਗੱਡੀ ਆ ਉਹ ਵੀ ਭੰਤੋਂ ਕਰਕੇ ਚਲੇ ਗਏ ਨੇ ਅਫਵਾਹ ਤਾਂ ਵੀ ਫੈਲੀ ਸੀ ਕਿ ਉੱਥੇ ਗੋਲੀ ਮਾਰ ਕੇ ਉਹਨਾਂ ਦਾ ਸ਼ੀਸ਼ਾ ਤੋੜ ਗਏ ਨੇ ਬਟ ਸਵੇਰੇ ਜਾ ਕੇ ਉੱਥੇ ਜੋ ਸਾਰੀ ਇਨਕੁਆਰੀ ਕੀਤੀ ਹੈ ਇਸ ਤਰ੍ਹਾਂ ਦਾ ਕੋਈ ਮਾਮਲਾ ਨਹੀਂ ਪਾਇਆ ਗਿਆ ਤੇ ਹਰੇਕ ਨਾ ਤਾਂ ਕੋਈ ਰੰਜਸ਼ ਹੀ ਨਿਕਲੀ ਉਹਨਾਂ ਦੀ ਤੇ ਨਾ ਕੋਈ ਲੁੱਟਪੋੜ ਦਾ ਮਾਮਲਾ ਆ ਵੈਰੀਫਾਈ ਕਰ ਰਹੇ ਹਾਂ ਕਿ ਅਸਲ ਕਾਰਨ ਕੀ ਹੈ ਪਰ ਉੱਥੇ ਜਿਹੜੇ ਵੇਟਰੀਆ ਜੋ ਸੀਗੇ ਵੇਟਰਾ ਦੇ ਉਹਨਾਂ ਰਾਤ ਅਫਵਾਹ ਇਹੜਾਈ ਜਿਹਾ ਕੰਦ ਟੱਪ ਕੇ ਜਦੋਂ ਗਏ ਆ ਉਹਨਾਂ ਨੇ ਹਵਾਈ ਫਰ ਕੀਤੇ ਹਾਂਜੀ ਬੁਲਾਲੇ ਸੀ ਸੂਰੇ ਔਰ ਰਾਤ ਡੜੀ ਐਨੇ ਗਏ ਸੀ ਉਹਨਾਂ ਨੂੰ ਸਮਝ ਹੀ ਕੁਝ ਨਹੀਂ ਸੀ ਹਾਲੇ ਕਦੀ ਕਹਿੰਦੇ ਨਾ ਮੇਰੇ ਹੱਥ 'ਚ ਵੈਪਨ ਸੀ ਕਦੀ ਕਹਿੰਦੇ ਨਾ ਕੁਝ ਵੈਪਨ ਵਰਗਾ ਸੀ ਕਦੀ ਕਹਿੰਦੇ ਨਾ ਸਾਨੂੰ ਗੱਡੀ 'ਚ ਬੰਦ ਕਰ ਮਤਲਬ ਘਬਰਾਏ ਹੋਏ ਸੀ ਸੋ